ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜ਼ਰੂਰੀ ਸੰਗਤਾਂ ਨੂੰ ਬੇਨਤੀ ਕੀ ਕਰਨ ਲੱਗੇ ਆਂ ਕਿ ਜਦੋਂ ਕੋਈ ਸਮਾਜ ਸੇਵਾ ਵਿੱਚ ਪੈਂਦਾ ਹੈ, ਲੋਕਾਂ ਦੀ ਸੇਵਾ ਕਰਨ ਲੱਗਦਾ ਹੈ, ਲੋਕਾਂ ਦੇ ਵਿੱਚ ਵਿਚਰਨ ਲੱਗਦਾ ਹੈ, ਦੁੱਖ ਦਰਦ ਸਮਝਣ ਲੱਗਦਾ ਹੈ, ਤੇ ਆਮ ਜਿਹੜੀ ਪਬਲਿਕ ਆ, ਸਥਾਨ ਲੋਕ ਆ, ਉਹਨਾਂ ਨੂੰ ਨਾਤਾ ਤੋੜ ਕੇ ਉਹ ਗੁਰੂ ਮਹਾਰਾਜ ਨਾਲ ਜੁੜ ਕੇ ਪਰਿਵਾਰਾਂ ਦੀ ਇੱਕ ਬੰਦਾ ਸੇਵਾ ਕਰ ਰਿਹਾ ਤੇ ਉਹਨੂੰ ਸਿਆਸਤ ਵਿੱਚ ਲਿਆ ਕੇ ਹਰਾਸਮੈਂਟ ਕਿੱਦਾਂ ਕੀਤਾ ਜਾਂਦਾ, ਅੱਜ ਉਹ ਗੱਲ ਤੁਹਾਡੇ ਨਾਲ ਸੰਗਤ ਜੀ ਕਰਨ ਲੱਗੇ ਆ। ਤੇ ਗੱਲ ਕਿਹੜੇ ਬੰਦੇ ਦੀ ਕਰਨ ਲੱਗੇ ਆ? ਜਿਹੜੇ ਬੰਦੇ ਦੇ ਪਿੱਛੇ ਸਮਾਜ ਸੇਵੀ ਸੰਸਥਾਵਾਂ ਖੜੀਆਂ, ਨਿਹੰਗ ਸਿੰਘ ਜਥੇਬੰਦੀਆਂ ਖੜੀਆਂ ਜਾਗਦੀ ਜ਼ਮੀਰ ਵਾਲੀਆਂ, ਕਿਉਂਕਿ ਅੱਜ ਤੇ ਸਾਨੂੰ ਹੁਕਮ ਹੋਇਆ ਜਥੇਬੰਦੀਆਂ ਵੱਲੋਂ ਤੇ ਅਸੀਂ ਸਮਾਜ ਸੇਵਾ ਸੰਸਥਾ ਠੀਕਰੀਵਾਲ ਵੱਲੋਂ ਇਹਨਾਂ ਦੇ ਮਗਰ ਪਹੁੰਚੇ ਆ। ਡੀਐਸਪੀ ਕਲਾਨੌਰ ਡੇਰਾ ਬਾਬਾ ਨਾਨਕ ਸਰਦਾਰ ਜੋਗਾ ਸਿੰਘ ਜੀ, ਜਿਨ੍ਹਾਂ ਕੋਲ ਕੇਸ ਆਇਆ, ਉਹਨਾਂ ਕੋਲ ਵੀ ਪਹੁੰਚੇ ਹਾਂ। ਤੇ ਗੱਲ ਕੀ ਹੋਈ ਕਿ Laddi group ਗੁਰਦਾਸਪੁਰ ਸਰਬੱਤ ਦਾ ਭਲਾ ਚੈਰੀਟੇਬਲ ਹਸਪੀਟਲ, ਜਿਹੜਾ ਸਕਾਰ ਮਾਸੀ ਅੱਡੇ ਦੇ ਵਿੱਚ ਸਾਡਾ ਹਸਪੀਟਲ ਚੱਲਦਾ ਹੈ, ਜਿਹਦੀ ਦੇਖ ਰੇਖ ਜਤਿੰਦਰ ਸਿੰਘ ਲਾਡੀ ਭਰਾ ਕਰਦਾ ਹੈ। ਉੱਥੇ ਇੱਕ ਸ਼ਰਾਰਤੀ ਅਨਸਰ ਆਉਂਦਾ ਹੈ, ਰਾਤ ਨੂੰ ਆਣ ਕੇ ਧੀਆਂ ਭੈਣਾਂ ਕੋਲ ਸਰਿੰਜ ਮੰਗਦਾ ਕਿ ਮੈਂ ਚਿੱਟਾ ਲਾਉਣਾ, ਮੈਨੂੰ ਸਰਿੰਜ ਦਿੱਤੀ ਜਾਵੇ। ਜਦੋਂ ਲਾਡੀ ਨਾਲ ਕਾਲ ਤੇ ਉਹ ਸਰਿੰਜ ਦੀ ਗੱਲ ਕਰਦਾ ਕਿ ਮੈਨੂੰ ਹਸਪੀਟਲੋਂ ਵੀਰ ਜੀ ਸਰਿੰਜ ਦਵਾ ਦਿਓ, ਇਹਨਾਂ ਵੱਲੋਂ ਕਿਹਾ ਜਾਂਦਾ ਕਿ ਸਰਿੰਜ ਬਿਲਕੁਲ ਨਹੀਂ ਦਿੱਤੀ ਜਾਣੀ ਤੇ ਤੂੰ ਹੋਰ ਕਿਤੋਂ ਲੈ ਲਾ ਤੇ ਤੂੰ ਇੱਥੋਂ ਚਲਿਆ ਜਾ। ਪਰ ਉਹ ਨਹੀਂ ਜਾਂਦਾ। ਹਸਪੀਟਲ ਦੇ ਵਿੱਚ ਸਾਡੀਆਂ ਧੀਆਂ ਭੈਣਾਂ, ਸਾਡੇ ਵੀਰ ਸੀ। ਜਦੋਂ ਆਣ ਕੇ ਉਹਨੇ ਗੁੰਡਾਗਰਦੀ ਕੀਤੀ, ਇੱਕ ਇੱਕ ਪ੍ਰੂਫ ਸਾਡੇ ਕੋਲ ਆ, ਰਿਕਾਰਡਿੰਗਾਂ ਸਾਡੇ ਕੋਲ ਆ, ਕੈਮਰੇ ਦੀਆਂ ਰਿਕਾਰਡਿੰਗਾਂ ਨੇ, ਕਾਗਜ਼ 'ਚ ਪੇਪਰ ਕਢਾਏ ਨੇ। ਉਹ ਬੰਦੇ ਨੇ ਜਦੋਂ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ, ਹਸਪੀਟਲੋਂ ਚਲਿਆ ਜਾਂਦਾ ਤੇ ਲਾਡੀ ਪਿੱਛੇ ਆਉਂਦਾ, ਉਹ ਬੰਦੇ ਨੂੰ ਹਸਪਤਾਲ ਤੋਂ ਥੋੜ੍ਹੀ ਦੂਰ ਜਾ ਕੇ ਰੋਕਦਾ ਹੈ। ਉਹਨੂੰ ਪੁੱਛਦਾ ਹੈ, ਕਿਉਂਕਿ ਬਣਦਾ ਵੀ ਹੈ ਰੋਕਣਾ। ਹਸਪੀਟਲ ਦੀ ਜ਼ਿੰਮੇਵਾਰੀ ਕਿਹਦੀ ਹੈ? ਲਾਡੀ ਦੀ। ਧੀਆਂ ਭੈਣਾਂ ਕਿਹਦੇ ਆਸਰੇ ਆ ਰਹੀਆਂ ਜੀ? ਲਾਡੀ ਦੇ ਆਸਰੇ। ਸਾਡੀਆਂ ਧੀਆਂ ਭੈਣਾਂ ਹਸਪੀਟਲ ਸੇਵਾ ਕਰਦੀਆਂ, ਪ੍ਰਸਾਦੇ ਪਕਾਉਂਦੀਆਂ, ਸੰਗਤ ਨੂੰ ਤਿੰਨ ਟਾਈਮ ਲੰਗਰ ਦਿੰਦੀਆਂ, ਫ੍ਰੀ ਇਲਾਜ ਹੋ ਰਿਹਾ ਲੋਕਾਂ ਦਾ। ਕਿਸੇ ਦੀ ਕੀ ਜ਼ਰੂਰਤ ਆਣ ਕੇ ਕਿ ਸੇਵਾਵਾਂ ਰੁਕ ਜਾਏ ਸਾਡੇ ਹੁੰਦਿਆਂ ਜਥੇਬੰਦੀਆਂ ਦੇ? ਅਸੀਂ ਫਿਰ ਜਥੇਬੰਦੀਆਂ ਵਾਲੇ ਆਪਣੀ ਆਈ ਤੇ ਜਦੋਂ ਆ ਜਾਈਏ ਨਾ, ਫਿਰ ਅਸੀਂ ਨਹੀਂ ਵੇਂਹਦੇ ਅਗਲਾ ਬਦਮਾਸ਼, ਅਗਲਾ ਰਿਵਾਲਵਰ ਵਾਲਾ, ਅਗਲਾ ਕੌਣ ਆ। ਸਾਡੇ ਕੋਲ ਗੁਰੂਆਂ ਦੇ ਦਿੱਤੇ ਸ਼ਸਤਰ ਵਾ, ਅਸੀਂ ਤੇ ਇਹਨਾਂ ਨਾਲ ਵਰਤ ਕੇ ਤੇ ਅੰਗ ਪੈਰ ਜਿਹੜੇ ਅਲੱਗ ਕਰ ਦਿੰਦੇ ਹੁੰਦੇ ਆ। ਇਹ ਫੇਸਬੁੱਕ ਤੇ ਜ਼ਿੰਮੇਵਾਰੀ ਅਸੀਂ ਲੈ ਰਹੇ ਆ। ਜੇ ਸਾਡੇ ਹਸਪੀਟਲ 'ਚ ਆਣ ਕੇ ਜਾਂ ਸਾਡੇ ਸੇਵਾਦਾਰਾਂ ਨੂੰ ਕਿਸੇ ਨੇ ਤੰਗ ਕੀਤਾ, ਸਭ ਤੋਂ ਪਹਿਲਾਂ ਪੁਲਿਸ ਦਾ ਅਧਿਕਾਰ ਬਣਦਾ। ਉਹ ਬੰਦੇ ਨੇ ਰਾਤ ਨੂੰ ਦੁਬਾਰਾ ਬੰਦੇ ਅੱਠ ਨੌ ਲਿਆ ਕੇ ਹਸਪੀਟਲ ਧੱਕੇਸ਼ਾਹੀ ਗਲਤ ਕੰਮ ਕੀਤਾ। ਫਿਰ ਉਹ ਬੰਦੇ ਨੂੰ ਫੜ ਕੇ ਦੋ ਚਾਰ ਲਪੇੜੇ ਵੀ ਲਾਏ ਗਏ। ਉਹ ਬੰਦਾ ਜਿਹੜਾ ਹਸਪੀਟਲ ਲਿਆ ਕੇ ਦੋਵਾਂ ਪਿੰਡਾਂ ਦੇ ਸਰਪੰਚ ਸੱਦ ਕੇ ਉਹਦੀ ਜ਼ਿੰਮੇਵਾਰੀ ਤੇ ਸਰਪੰਚ ਤੇ ਛੱਡ ਦਿੱਤਾ ਗਿਆ। ਜਦ ਡੀਐਸਪੀ ਕੋਲ ਦਰਖਾਸਤ ਦਿੰਦਾ ਲਾਡੀ ਦੇ ਖਿਲਾਫ ਕਿ ਲਾਡੀ ਜਿਹੜਾ ਹਸਪੀਟਲ ਦੇ ਵਿੱਚ ਸਰਿੰਜ ਨਹੀਂ ਦਿੱਤੀ ਜਾਏ, ਇਹੋ ਜਿਹੇ ਕੰਮ ਕਰਦਾ ਜਾਂ ਲਾਡੀ ਨਸ਼ੇ ਵੇਚਦਾ, ਗਲਤ ਇਸ ਦੇ ਉੱਤੇ ਉਹਨਾਂ ਨੇ ਦਰਖਾਸਤ ਦਿੱਤੀ, ਹਸਪੀਟਲ 'ਚ ਜਾ ਕੇ ਦਾਖਲ ਹੋਇਆ, ਕੁਝ ਸ਼ਰਾਰਤੀ ਬੰਦਿਆਂ ਨੇ ਕੰਮ ਕਰਾਇਆ।
ਅੱਜ DSP ਸਰਦਾਰ ਜੋਗਾ ਸਿੰਘ ਜੀ ਕੋਲ ਗਏ, ਉੱਥੇ ਜਾ ਕੇ ਬੰਦਾ ਜਦੋਂ ਸਿਰਿੰਜ ਦੀ ਗੱਲ ਕੀਤੀ, ਇਹਨਾਂ ਨੇ ਰਿਕਾਰਡਿੰਗ ਉਹਦੀ ਸੁਣਾਈ, ਉੱਥੇ ਮੁੱਕਰ ਗਿਆ। ਮੁੜ ਕੇ ਬੰਦਾ ਕਹਿੰਦਾ ਜੀ ਮੇਰਾ ਡੋਪ ਟੈਸਟ ਕਰਾ ਲਓ, ਮੈਂ ਨਸ਼ੇ ਨਹੀਂ ਕਰਦਾ। ਤੇ ਜਦੋਂ DSP ਸਾਹਿਬ ਕਹਿੰਦੇ ਡੋਪ ਟੈਸਟ ਤੇਰਾ ਹੋਊਗਾ, ਡਰਦਾ ਕਹਿੰਦਾ ਜੀ ਨਹੀਂ, ਮੈਂ ਤੇ ਕੈਪਸੂਲ ਖਾਨਾ ਨਸ਼ੇ ਦੇ। ਤੇ DSP ਸਾਹਿਬ ਨੇ ਬਹੁਤ ਸੋਹਣੀ ਗੱਲ ਕੀਤੀ ਕਿ ਹੁਣੇ ਤੂੰ ਕਹਿੰਦਾ ਡੋਪ ਟੈਸਟ ਕਰਾ ਲਓ, ਹੁਣੇ ਤੂੰ ਦਰਖਾਸਤ ਕੁਛ ਦਿੱਤੀ ਤੇ ਹੁਣ ਤੂੰ ਕੁਛ ਕਹਿਣ ਡਿਆ। ਜਿਹੜੇ ਉਹਦੇ ਨਾਲ ਬੰਦੇ ਆਏ ਸੀ ਨਾ, ਕੁਛ ਬੰਦੇ ਵਿਚਾਰਿਆਂ ਨੂੰ ਗੁੰਮਰਾਹ ਕਰਕੇ ਨਾਲ ਲਿਆਂਦਾ ਗਿਆ ਸੀ ਕਿ ਮੈਨੂੰ ਹਸਪੀਟਲ 'ਚ ਬੰਦੀ ਬਣਾ ਕੇ ਕੁੱਟਿਆ ਗਿਆ ਤੇ ਹਮਦਰਦੀ ਨਾਲ ਹਰ ਕੋਈ ਤੁਰ ਪੈਂਦਾ। ਜਦੋਂ ਉੱਥੇ ਨਸ਼ੇ ਦੀ ਗੱਲ ਹੋਈ, ਸਿਰਿੰਜ ਦੀ ਗੱਲ ਹੋਈ, ਵਿੱਚੋਂ ਕੁਝ ਇਹੋ ਜਿਹੇ ਵੀਰ ਸੀ ਜਿਨ੍ਹਾਂ ਦੀ ਨੀਵੀਂ ਪੈ ਗਈ ਤੇ DSP ਦੇ ਬਾਹਰ ਨਿਕਲ ਕੇ ਉਹਨਾਂ ਨੇ ਗੱਲਾਂ ਇਹ ਸੁਣੀਆਂ। ਉਹਨਾਂ ਨੇ ਕਿਹਾ ਸਾਨੂੰ ਪਤਾ ਹੁੰਦਾ ਇਹ ਕੰਜਰ ਦੇ ਪਿੱਛੇ ਆਹ ਕਰਤੂਤ ਆ, ਸਿਰਿੰਜ ਕਰਕੇ ਨਸ਼ੇ ਲਈ ਲੜਿਆ, ਕਦੀ ਮਗਰ ਨਾ ਆਉਂਦੇ। ਦੋ ਚਾਰ ਸ਼ਰਾਰਤੀ ਬੰਦੇ DSP ਸਾਹਿਬ ਦੇ ਰੀਡਰ ਨਾਲ ਵੀ ਲੜੇ, ਧੱਕੇਸ਼ਾਹੀ ਵੀ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ DSP ਸਾਹਿਬ ਨੇ ਸਾਰੀ ਗੱਲ ਸੁਣ ਕੇ ਲਾਡੀ ਭਾ ਦੇ ਹੱਕ 'ਚ ਗੱਲ ਕੀਤੀ ਤੇ ਉਹਨਾਂ ਨੂੰ ਮਿਰਚਾਂ ਲੱਗ ਗਈਆਂ, ਕਿਉਂਕਿ ਸੱਚਾਈ ਤੇ ਗੱਲ ਹੋਣੀ ਆ। ਪੁਲਿਸ ਨੂੰ ਕਾਲ ਇਹਨਾਂ ਕੀਤੀ, 181 ਤੇ ਇਹਨਾਂ ਕੀਤੀ, ਸਰਪੰਚ ਦੀ ਜ਼ਿੰਮੇਵਾਰੀ ਚੋਂ ਬੰਦਿਆਂ ਨੂੰ ਇਹਨਾਂ ਛੱਡ ਕੇ ਘਰ ਘੱਲਿਆ। ਬਾਅਦ 'ਚ ਜਾ ਕੇ ਤੁਹਾਨੂੰ ਪਤਾ ਹੀ ਹਸਪੀਟਲਾਂ 'ਚ ਕੀ ਹੁੰਦਾ, ਸੱਟਾਂ ਲੱਗ ਜਾਂਦੀਆਂ, ਸਭ ਕੁਝ ਹੋ ਜਾਂਦਾ। ਪਰ ਸਾਨੂੰ ਇਸ ਪੁਲਿਸ DSP ਸਾਹਿਬ ਤੇ ਇੰਨੀ ਸਾਨੂੰ ਖੁਸ਼ੀ ਹੋਈ, SSP ਬਟਾਲੇ ਵਾਲੇ ਜਿਹੜੇ ਆ, ਉਹਨਾਂ ਨੇ ਇਹਨਾਂ ਦੀ ਦਰਖਾਸਤ ਗੱਲ ਸੁਣ ਕੇ ਮਾਰਕ ਕੀਤੀ ਤੇ ਪਹਿਲੇ ਪੁਲਿਸ ਵਾਲੇ ਅੱਜ ਤੱਕ ਅਸੀਂ ਵੇਖੇ ਆ ਜਿਨ੍ਹਾਂ ਗੱਲ ਸੁਣ ਕੇ ਪੈਰ ਤੇ ਇਨਸਾਫ ਦੇਣ ਦੀ ਗੱਲ ਕੀਤੀ। ਦੋਵਾਂ ਪਾਰਟੀਆਂ ਨੂੰ ਕਿਹਾ ਬਿਆਨ ਲਿਖਾਓ। ਉਹ ਪਾਰਟੀ ਭੱਜ ਗਈ, ਭੱਜ ਗਈ। ਉਹ ਪਾਰਟੀ ਕਹਿੰਦੀ ਅਸੀਂ ਤਾਂ IG ਕੋਲ ਜਾਵਾਂਗੇ, ਉੱਪਰ ਜਾਵਾਂਗੇ, ਸਾਡੀ ਸੁਣਵਾਈ ਨਹੀਂ ਹੋਈ। ਸੁਣਵਾਈ ਤੇ ਭਾਈ ਸੱਚ ਦੀ ਹੋਣੀ ਆ। ਇਸ ਕਰਕੇ ਬੇਨਤੀ ਇਹ ਕਰਦੇ, ਅਸੀਂ ਬਿਆਨ ਲਿਖਾ ਕੇ ਆ ਗਏ ਹਾਂ, ਸਾਨੂੰ ਪੁਲਿਸ ਤੇ ਪੂਰਾ ਭਰੋਸਾ ਹੈ। ਦੂਸਰੇ ਨੰਬਰ ਤੇ ਮੈਂ ਇੱਕੋ ਬੇਨਤੀ ਕਰਨ ਲੱਗਾ, ਇਹ ਹਸਪੀਟਲ ਦੇ ਵਿੱਚ ਇਹ ਨਾ ਸਮਝਿਆ ਜਾਵੇ ਕਿ ਲਾਡੀ ਇਕੱਲਾ ਹੈ। ਸਮਾਜ ਸੇਵੀ ਸੰਸਥਾਵਾਂ, ਜਥੇਬੰਦੀਆਂ ਇਹਦੇ ਨਾਲ ਖੜੀਆਂ। ਜੇ ਗਾਂਹ ਤੋਂ ਕਿਸੇ ਸ਼ਰਾਰਤੀ ਅਨਸਰ ਨੇ ਆ ਕੇ ਹਸਪੀਟਲ 'ਚ ਗੁੰਡਾਗਰਦੀ ਕੀਤੀ, ਬਿਨਾਂ ਵਜ੍ਹਾ ਤੋਂ ਤੰਗ ਪਰੇਸ਼ਾਨ ਕੀਤਾ, ਫਿਰ ਜਥੇਬੰਦੀਆਂ ਫੈਸਲਾ ਆਪ ਲੈਣਗੀਆਂ। ਉਹ ਬੰਦਿਆਂ ਨੂੰ ਜਥੇਬੰਦੀਆਂ ਆਪਣੇ ਤੌਰ ਤੇ ਸਜ਼ਾਵਾਂ ਦੇਣਗੀਆਂ। ਇਹ ਵੀਡੀਓ ਦੇ ਵਿੱਚ ਸਮਝ ਕੇ ਬੰਦੇ ਨਾਲ ਕੱਲ੍ਹ ਤੋਂ ਕੋਈ ਗਲਤੀ ਨਾ ਕਰਨ ਜਾਂ ਕੱਲ੍ਹ ਤੋਂ ਇਹ ਨਾ ਸੋਚਣ ਲਾਡੀ ਇਕੱਲਾ ਤੁਰਿਆ ਫਿਰਦਾ, ਲਾਡੀ ਦੇ ਹੱਥ ਚੁੱਕ ਲਈਏ, ਲਾਡੀ ਕੱਲ੍ਹ ਨੂੰ ਕੁਛ ਕਰ ਨਹੀਂ ਸਕਦਾ। ਵੀਡੀਓ ਇਸ ਕਰਕੇ ਬਣਾਈ ਆ, ਇੱਕ ਤਾਂ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ ਹਸਪੀਟਲ ਦਾ ਸਾਥ ਦਿੱਤਾ ਜਾਵੇ। ਜਿਹੜੇ ਇੱਥੇ ਲੋੜਵੰਦ ਸ਼ਹੀਦ ਪਰਿਵਾਰਾਂ ਦੇ ਪਰਿਵਾਰ ਨੇ, ਗ੍ਰੰਥੀ ਸਿੰਘਾਂ ਦੇ ਪਰਿਵਾਰ ਨੇ, ਯਾਰ ਫ੍ਰੀ ਇਲਾਜ ਸੰਗਤ ਦੇ ਸਿਰ ਤੇ ਹੋ ਰਿਹਾ, ਲੰਗਰ ਚੱਲਣ ਡਿਆ। ਜਥੇਬੰਦੀਆਂ ਇਹਨਾਂ ਦੇ ਨਾਲ ਨਾ ਤੁਰਨਗੀਆਂ ਤੇ ਹੋਰ ਸਮੈਕੀਆਂ ਨਾਲ ਤੁਰਨਗੀਆਂ? ਇਹ ਤੇ ਗੱਲ DSP ਨੇ ਕਹਿ ਤੀ ਕਿ ਨਸ਼ੇ ਦੇ ਉੱਤੇ ਯੁੱਧ ਜਿਹੜਾ ਚੱਲ ਰਿਹਾ, ਤੂੰ ਵੀਰਾ ਨਸ਼ੇ ਦੇ ਖਿਲਾਫ ਆ, ਤੂੰ ਨਸ਼ੇ ਲਈ ਸਿਰਿੰਜ ਮੰਗੀ, ਸਾਰੇ ਤੇਰੇ ਪ੍ਰੂਫ ਨੇ, ਬਣਦੀ ਤੇ ਕਾਰਵਾਈ ਉਹਨਾਂ ਤੇ 182 ਦੀ ਹੀ। ਪੁਲਿਸ ਨੂੰ ਹਰਾਸਮੈਂਟ ਕੀਤਾ, SSP ਨੂੰ ਕੀਤਾ, ਇਹਨੂੰ ਲਾਡੀ ਨੂੰ ਹਰਾਸਮੈਂਟ ਕੀਤਾ, ਬਿਆਨ ਕੁਛ ਦਿੱਤੇ, ਜਾ ਕੇ ਕੁਛ ਨਿਕਲਿਆ, ਝੂਠਾ ਨਿਕਲਿਆ। 182 ਦੀ ਬਣਦੀ ਪੁਲਿਸ ਵਾਲਿਆਂ ਨੂੰ ਕਵਾਂਗੇ, ਤੁਸੀਂ ਸਾਡੀ ਮਦਦ ਕੀਤੀ, ਧੰਨਵਾਦ ਤੁਹਾਡਾ। 182 ਦੀ ਕਾਰਵਾਈ ਬਣਦੀ ਉਹਨਾਂ ਤੇ ਕਰੋ ਤੇ Laddi group ਜਿਹੜਾ ਹਸਪੀਟਲ ਚਲਾ ਰਿਹਾ, ਏਦਾਂ ਚੱਲਦਾ ਰਹੇ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਸਾਰੇ ਵੀਰ ਅੱਜ ਲਾਡੀ ਦੇ ਹੱਕ ਵਿੱਚ ਖੜੇ ਆ, ਕੱਲ੍ਹ ਨੂੰ ਲੋੜ ਪਊਗੀ ਤੇ ਜਿਹੜੇ ਦਲਾਂ ਦੇ ਦਲ ਉਹ ਵੀ ਸੱਦ ਲਵਾਂਗੇ। ਇਸ ਕਰਕੇ ਸਮਝ ਆਪਣੀ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।